ਪੰਜਾਬ ਦੇ ਪਿੰਡ ਭੱਟੀਆਂ, ਪਿੰਡ ਮਜ਼ਦੂਰ ਯੂਨੀਅਨ, ਮੈਂਬਰ ਪਿੰਡ ਮਜ਼ਦੂਰ ਯੂਨੀਅਨ ਪੰਜਾਬ। ਮੇਰਾ ਪਿੰਡ ਭੱਟੀਆਂ ਆ, ਇੱਥੋਂ ਦਾ ਜਿਹੜਾ ਮੌਜੂਦਾ ਸਰਪੰਚ ਹੈ, ਇਸ ਬੰਦੇ ਦੀ ਵੀ 6 ਮਰਲੇ ਜਿਹੜੀ ਨਾ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ, ਸਰਕਾਰ ਉਹਦੇ ਬਾਰੇ ਬਿਲਕੁਲ ਅਣਗੌਲਾ ਕਰ ਰਹੀ ਹੈ। ਇਸ ਸੰਬੰਧੀ ਆਪਾਂ ਡੀਡੀਪੀਓ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ, ਐਸਡੀਐਮ ਕੋਲ ਵੀ ਕੇਸ ਚੱਲਦਾ ਪਿਆ, ਬੀਡੀਓ ਕੋਲ ਵੀ ਕੇਸ ਚੱਲਦਾ ਪਿਆ। ਭਗਵੰਤ ਮਾਨ ਦਾ ਪੋਰਟਲ ਹੈ ਜਿਹੜਾ ਸ਼ਿਕਾਇਤ ਮਤਲਬ ਕੰਪਲੇਂਟ ਪੋਰਟਲ ਹੈ, ਉਹਦੇ ਵਿੱਚ ਹੀ ਕੰਪਲੇਂਟ ਚੱਲਦੀ ਪਈ ਹੈ। ਇਸ ਬੰਦੇ ਦੀ, ਇਹ ਮੌਜੂਦਾ ਸਰਪੰਚ ਹੈ, ਇਸ ਬੰਦੇ ਦੀ 6 ਮਰਲੇ ਗੜ੍ਹਿਆਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ, ਉਹਦੇ ਤੇ ਇਹਨੇ ਚਾਰ ਦੀਵਾਰੀ ਕੀਤੀ ਹੈ, 11-11 ਫੁੱਟ ਕੰਧ ਕੱਢੀ ਹੈ। ਅਸੀਂ ਇਹ ਗਰੀਬ ਲੋਕਾਂ ਜੇ ਇੱਕ ਇੱਕ ਮਰਲਾ, ਦੋ ਦੋ ਮਰਲੇ ਜੇ ਪੰਚਾਇਤ ਦੀ ਜ਼ਮੀਨ ਮਿਲੀ ਹੈ ਤੇ ਉਹਦੇ ਬਾਰੇ ਕਾਨੂੰਨ ਪੀਲਾ ਪੰਜਾ ਚੱਲਦਾ। ਤੇ ਆਹ ਜਿਹੜੀ 6 ਮਰਲੇ ਨੇ 11 ਫੁੱਟ ਕੰਧ ਕੱਢੀ ਹੈ, ਉਹਦੇ ਬਾਰੇ ਸਰਕਾਰ ਅਣਦੇਖੀ ਕਿਉਂ ਕਰਦੀ ਪਈ ਹੈ? ਸਾਡੀ ਮੰਗ ਇਹ ਹੈ ਵੀ ਜਿਹੜਾ ਮੌਜੂਦਾ ਸਰਪੰਚ ਹੈ, ਇਹਦੀ ਇਨਕੁਆਇਰੀ ਕੀਤੀ ਜਾ, ਇਹਦੀ ਬਕਾਇਦਾ ਇਹਦੀ ਜਾਂਚ ਕੀਤੀ ਜਾ, ਜਿਹੜੀ ਇਸ ਬੰਦੇ ਨੇ ਨਜਾਇਜ਼ ਜਿਹੜੀ 6 ਮਰਲੇ, ਇਹਨੂੰ ਸਸਪੈਂਡ ਕੀਤਾ ਜਾ। ਡੀਡੀਪੀਓ ਦੇ ਜੱਜਮੈਂਟ ਵਿੱਚ ਹੀ ਇਹਦਾ ਮਤਲਬ ਜੱਜਮੈਂਟ ਇਹਦੇ ਚ ਦੋਸ਼ੀ ਕਰਾਰ ਹੈ। ਡੀਡੀਪੀਓ ਪੰਜਾਬ, ਡੀਡੀਪੀਓ ਗੁਰਦਾਸਪੁਰ ਦੀ ਜੱਜਮੈਂਟ ਵਿੱਚ ਵੀ ਉਹਨਾਂ 30 ਬੰਦਿਆਂ ਵਿੱਚ ਵੀ ਇਹਦਾ ਵੀ ਨਾਮ ਵੀ ਸ਼ਾਮਲ ਹੈ, ਉਹਦੇ ਵਿੱਚ ਇਹ ਇਨਵੋਲਵ ਹੈ।
ਗੱਲ ਕੀ ਹੋਈ, ਸਾਡੇ ਨਾਲ ਧੱਕਾ ਹੋਇਆ। ਹਾਂ। ਸਾਡੇ ਤਿੰਨ ਹਵੇਲੀਆਂ ਬਣਾਈ ਦੀਆਂ ਅਸੀਂ, ਮਾੜਾ ਰੌਹਣੇ ਵਾਸਤੇ ਬਣਾਏ ਦੇ, ਡੰਗਰੇ ਵਾਸਤੇ। ਕੋਈ ਹੈ ਇੱਕ ਇੱਕ ਦੋ ਦੋ ਮਰਲਾ। ਹਾਂਜੀ। ਤੇ ਹੋਰ 30 ਬੰਦੇ ਦੇ ਨਾਂ ਨੇ ਜਿਨ੍ਹਾਂ ਘਰ ਇੱਥੇ ਹਵੇਲੀਆਂ ਬਣਾਈ ਦੀਆਂ। ਹਾਂ। ਗੋਹੇ ਪੱਥਦੇ ਨੇ, ਸਬਜ਼ੀਆਂ ਬੀਜਦੇ ਨੇ, ਸਭ ਕੁਛ ਕਰਦੇ ਨੇ। ਤੇ ਉਹਨਾਂ ਵਿੱਚੋਂ ਕਿਸੇ ਦੀ ਨਹੀਂ ਉਹਨੇ ਢਾਈ, ਸਾਡੇ ਤਿੰਨੇ ਘਰਾਂ ਦੇ ਢਾਏ।
ਹਾਂ, ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਡੰਗਰ ਵਾਸਤੇ ਥਾਰਾ ਬਣਾਣੇ ਦੇ ਦੇਣ, ਬਸ ਦੋ ਦੋ ਮਰਲੇ।
ਸਾਬਕਾ ਸਰਪੰਚ ਸੁਭਾਸ਼ ਚੰਦਰ ਮੇਰਾ ਨਾਂ ਹੈ। ਹਾਂ। ਜੋ ਕੁਝ ਕਰਦੇ ਪਏ ਧੱਕਾ ਕਰਦੇ ਪਏ, ਨਵੀਂ ਸਰਕਾਰ ਜਿਹੜੀ ਆਈ ਹੈ ਨਾ, ਉਹਨਾਂ ਦਾ ਧੱਕਾ ਕਰਦੀ ਪਈ ਹੈ। ਅਸੀਂ ਵੀ ਮਤਲਬ ਇੱਥੇ ਕੰਮ ਕੀਤਾ, ਪਰ ਅਸੀਂ ਇੱਥੇ ਕੰਮ ਨਹੀਂ ਕੀਤਾ। ਪਾਰਟੀ ਬਾਜੀ ਨਾਲ ਵੇਖੋ ਜ਼ਬਰਦਸਤੀ ਕਰਦੇ ਨੇ। ਤੇ ਜ਼ਬਰਦਸਤੀ ਨਾਲ ਪਾਰਟੀ ਅੱਜ ਇਹ ਆ ਗਈ, ਕੱਲ ਹੋਰ ਕੋਈ ਆ ਜਾਏਗੀ ਤੇ ਜ਼ਬਰਦਸਤੀ ਥੋੜੀ ਚੱਲੇਗੀ। ਜੋ ਨਜਾਇਜ਼ ਨਜਾਇਜ਼ ਹੋਣਾ। 10 ਕਨਾਲਾਂ 16 ਮਰਲੇ ਥਾਂ ਹੈ, ਜਿਹਦੇ ਵਿੱਚ ਕਿ ਦੋ ਦੋ ਮਰਲੇ, ਇੱਕ ਦੋ ਮਤਲਬ ਮਰਲਾ ਮਰਲਾ ਆਈ ਹੈ, ਕਿਸੇ ਨੇ ਡੰਗਰ ਬੰਨ੍ਹਿਆ, ਕਿਸੇ ਨੇ ਸਭ ਕੁਝ ਮਤਲਬ ਵੀ ਇੱਥੇ ਹੀ ਰੱਖਦੇ ਨੇ, ਡੰਗਰ ਬੱਛਾ, ਗੋਹਾ ਕੂੜਾ ਇੱਥੇ ਸੁੱਟਦੇ ਨੇ, ਸਬਜ਼ੀਆਂ ਸੁਬਜ਼ੀਆਂ ਵੀ ਲਾ ਲੈਂਦੇ ਨੇ, ਕੀ ਫਿਰ ਧੱਕਾ ਹੀ ਕਰਨ ਦੀ ਇਹਨਾਂ ਦਾ।
ਸਵਾਗਤ ਕਰਦਾ ਜੀ। ਇਹ ਸਾਰਾ ਮਸਲਾ ਹੈਗਾ ਜੀ, ਇਹ ਪਿਛਲੇ 20-25 ਸਾਲ ਤੋਂ ਮੇਰੇ ਪਿੰਡ ਦੀ ਇਹ ਪੰਚਾਇਤ ਦੀ ਜ਼ਮੀਨ ਤੇ ਧਰਮਸ਼ਾਲਾ ਤੇ ਨਜਾਇਜ਼ ਕਬਜ਼ਾ। ਤੇ ਇਹ ਕਬਜ਼ਾ ਜਿਹੜਾ ਹੈ, ਪਿਛਲੀ ਪੰਚਾਇਤ ਦੁਆਰਾ ਹੀ ਇਹ ਕੇਸ ਚੱਲਦਾ ਆ ਰਿਹਾ।
ਤੇ ਅੱਜ 2-2.5 ਸਾਲ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਉਣ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਪੰਚਾਇਤ ਦੀਆਂ ਜ਼ਮੀਨਾਂ, ਪੰਚਾਇਤ ਦੀ ਜਗ੍ਹਾ ਖਾਲੀ ਕਰਵਾਈ ਹੈ, ਉਹਦੇ ਅਧੀਨ ਇਹਦੇ ਤੇ ਕਾਰਵਾਈ ਹੋਈ ਹੈ। ਤੇ ਬਹੁਤ ਹੀ ਦੇਰ ਬਾਅਦ, 2-2.5 ਸਾਲ ਬਾਅਦ ਦਾ ਕੇਸ ਤੋਂ ਬਾਅਦ, 25 ਸਾਲ ਬਾਅਦ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਿਆ ਹੈ ਤੇ ਇਹ ਜਗ੍ਹਾ ਖਾਲੀ ਹੋਈ ਹੈ। ਇਹ ਜਗ੍ਹਾ ਜੋ ਮੇਰੇ ਖਿਆਲ ਅੱਜ ਦੀ ਕੀਮਤ 'ਚ 2 ਤੋਂ 2.5 ਕਰੋੜ ਰੁਪਏ ਦੀ ਜਗ੍ਹਾ ਹੈ। ਇਸ ਵਿੱਚ ਆਪਾਂ ਪਿੰਡ ਨੂੰ ਕੋਈ ਵਧੀਆ ਚੀਜ਼ ਬਣਾ ਕੇ ਪੇਸ਼ ਕਰਾਂਗੇ, ਕੋਈ ਗਰਾਊਂਡ ਜਾਂ ਪਾਰਕ ਦੇਵਾਂਗੇ ਪਿੰਡ ਨੂੰ, ਜੋ ਕਿ ਮੇਰੇ ਪਿੰਡ ਵਿੱਚ ਨਾ ਹੀ ਤੇ ਕੋਈ ਗਰਾਊਂਡ ਹੈ, ਨਾ ਕੋਈ ਪਾਰਕ ਹੈ, ਜਿਹਦੇ ਨਾਲ ਬੱਚਿਆਂ ਦੀ ਮਾਨਸਿਕ ਸਿਹਤ ਤੇ ਬਹੁਤ ਫਰਕ ਪੈ ਰਿਹਾ ਹੈ। ਸਰਕਾਰ ਕਹਿ ਰਹੀ ਹੈ ਕਿ ਹਰ ਪਿੰਡ ਵਿੱਚ ਬੱਚਿਆਂ ਵਾਸਤੇ ਗਰਾਊਂਡ ਤੇ ਪਾਰਕ ਹੋਣਾ ਚਾਹੀਦਾ ਹੈ, ਜਿਸ ਲਈ ਨੌਜਵਾਨ ਨਸ਼ਾ ਛੱਡ ਕੇ ਅਤੇ ਖੇਡਾਂ ਦੇ ਪ੍ਰਤੀ ਜਾਗਰੂਕ ਹੋਣ ਤੇ ਨਸ਼ੇ ਦੀ ਦਲਦਲ ਚੋਂ ਬਾਹਰ ਆਉਣ। ਜੋ ਕਿ ਵਿਰੋਧੀਆਂ ਨੇ ਦੋਸ਼ ਲਾਇਆ ਹੈ ਕਿ ਇਹ 30 ਬੰਦਿਆਂ ਦਾ, ਇਸ ਜ਼ਮੀਨ ਤੇ 30 ਬੰਦਿਆਂ ਦਾ ਕਬਜ਼ਾ ਹੈ, 30 ਬੰਦਿਆਂ ਦਾ, ਤੇ 30 ਬੰਦੇ ਪੇਸ਼ ਕਿਉਂ ਨਹੀਂ ਹੋਏ, 30 ਬੰਦੇ ਮੀਡੀਆ ਸਾਹਮਣੇ ਕਿਉਂ ਨਹੀਂ ਆਏ? ਬਾਹਰ ਤੋਂ ਬੰਦੇ ਲਿਆ ਕੇ ਸਰਕਾਰ ਦਾ ਪੁਤਲਾ ਫੂਕਣਾ ਤੇ ਆ ਕੇ ਤੇ ਉੱਥੇ ਪ੍ਰਦਰਸ਼ਨ ਕਰਨਾ ਕਿ ਇੱਥੇ ਘਰ ਢਾਏ ਗਏ ਆ, ਉੱਥੇ ਨਾ ਹੀ ਤਾਂ ਕੋਈ ਘਰ ਸੀਗਾ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਉੱਥੇ ਸਿਰਫ ਝੁੱਗੀਆਂ ਝੌਂਪੜੀਆਂ ਸੀਗੀਆਂ, ਐਜ਼ ਏ ਕਬਜ਼ਾ, ਜਿਹਦੇ ਵਿੱਚ ਨਾ ਤਾਂ ਕੋਈ ਕਿਸੇ ਦਾ ਸਮਾਨ ਸੀਗਾ, ਨਾ ਕੁਛ ਸੀਗਾ। ਇਹ ਜੋ ਵੀ ਕਾਰਵਾਈ ਹੋਈ ਹੈ, ਇਹ ਪ੍ਰਸ਼ਾਸਨ ਦੁਆਰਾ ਤੇ ਸਰਕਾਰ ਦੁਆਰਾ ਕੀਤੀ ਗਈ ਹੈ, ਜਦ ਕਿ ਮੌਜੂਦਾ ਸਰਪੰਚ ਦਾ ਤੇ ਇਹਦੇ ਵਿੱਚ ਕੋਈ ਰੋਲ ਹੀ ਨਹੀਂ ਹੈ। ਇਹ ਕੇਸ 2022 ਤੋਂ ਚੱਲਦਾ ਪਿਆ ਹੈ, ਪੁਰਾਣੀ ਸਰਕਾਰ ਤੇ ਪੁਰਾਣੀ ਪੰਚਾਇਤ ਦੇ ਟਾਈਮ ਦਾ ਕੇਸ ਹੈ। ਇਹਦੀ ਕਾਰਵਾਈ ਇਹਦੇ ਤੇ ਮੇਰੀ ਮੌਜੂਦਗੀ 'ਚ ਹੋਈ ਹੈ, ਮੇਰੀ ਟਰਮ 'ਚ ਹੋਈ ਹੈ। ਇਸ ਕਰਕੇ ਲੋਕ ਸੋਚ ਰਹੇ ਹਨ ਕਿ ਸਰਪੰਚ ਨੇ ਕਰਵਾਇਆ ਹੈ, ਤਾਂ ਮੈਂ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਸ਼ੱਕ ਚੋਂ ਬਾਹਰ ਨਿਕਲਿਆ ਜਾਵੇ। ਇਹ ਨਵੇਂ ਸਰਪੰਚ ਨੇ ਇਸ ਵਿੱਚ ਕੁਛ ਨਹੀਂ ਕਰਵਾਇਆ, ਦੁਆਰਾ ਹੀ ਕੀਤੀ ਗਈ ਹੈ, ਜੋ ਕਿ ਅੱਜ ਉਸ ਦੇ ਅਧੀਨ ਹੀ ਇਸ ਦੀ ਕਾਰਵਾਈ ਹੋਈ ਹੈ। ਇਹ ਸਾਰੇ ਨਜਾਇਜ਼ ਕਬਜ਼ੇ ਸਰਕਾਰ ਦੁਆਰਾ ਚੱਕੇ ਗਏ ਹਨ। ਜੇ ਇਹਨਾਂ ਕੋਲ ਕੁਛ ਵੀ, ਕਬਜ਼ਾਕਾਰਾਂ ਕੋਲ ਕੋਈ ਵੀ ਪ੍ਰੂਫ ਹੈ ਇਸ ਜਗ੍ਹਾ ਦਾ, ਤੇ ਉਹ ਕੋਰਟ ਵਿੱਚ ਚਲੇ ਜਾਣ। ਤੇ ਕੋਈ ਵੀ ਪਿੰਡ ਵਾਸੀ ਮੇਰੇ ਤੇ ਕੋਈ ਰੋਸ਼ ਨਾ ਕਰੇ, ਮੈਂ ਪਿੰਡ ਦੇ ਨਾਲ।